News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਕੇਂਦਰ ਸਰਕਾਰ ਦੇ ਵੱਲੋਂ ਹਾੜੀ ਦੀਆਂ ਛੇ ਫਸਲਾਂ ਤੇ MSP ਵਧਾ ਦਿੱਤੀ ਗਈ ਹੈ। ਕਣਕ ਦੇ ਭਾਅ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਕਣਕ ਦਾ ਭਾਅ ਹੁਣ ਪਹਿਲਾਂ ਨਾਲੋਂ ਇੱਕ ਸੌ ਸੱਠ ਰੁਪਏ ਪ੍ਰਤੀ ਕੁਇੰਟਲ ਵਧਾ ਦਿੱਤਾ ਗਿਆ ਹੈ। ਕਣਕ ਦਾ ਭਾਅ ਚੌਵੀ ਸੌ ਪੱਚੀ ਤੋਂ ਵਧਾ ਕੇ ਪੱਚੀ ਸੌ ਪਚਾਸੀ ਰੁਪਏ ਕਰ ਦਿੱਤਾ ਗਿਆ ਹੈ। ਛੇ ਦਸ਼ਮਲਵ ਉਣਾਹਠ ਫੀਸਦ ਕਣਕ ਦਾ ਭਾਅ ਵਧਿਆ ਹੈ। ਦੋ ਹਜ਼ਾਰ ਚੌਵੀ ਪੱਚੀ ਚ ਕਣਕ ਦਾ ਭਾਅ ਦੋ ਹਜ਼ਾਰ ਚਾਰ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਸੀ, ਜਿਸ ਨੂੰ ਵਧਾ ਕੇ ਪੱਚੀ ਸੌ ਪਚਾਸੀ ਰੁਪਏ ਪ੍ਰਤੀ ਕੁਇੰਟਲ ਕਰ ਦਿੱਤਾ ਗਿਆ। ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕਣਕ ਦੀ ਲਾਗਤ ਬਾਰਾਂ ਸੌ ਉਨਤਾਲੀ ਰੁਪਏ ਦੱਸੀ ਗਈ ਹੈ ਸੀ ਏ ਸੀ ਪੀ ਦੇ ਮੁਤਾਬਕ ਅਤੇ MSP ਪੱਚੀ ਸੌ ਪਚਾਸੀ ਨਿਰਧਾਰਤ ਕੀਤੀ ਗਈ ਹੈ। ਕੇਂਦਰ ਸਰਕਾਰ ਦੇ ਮੁਤਾਬਕ ਇਸ ਦੇ ਨਾਲ ਕਿਸਾਨ ਨੂੰ ਇੱਕ ਸੌ ਨੌਂ ਫੀਸਦ ਦਾ ਮੁਨਾਫਾ ਹੋਏਗਾ। ਹਾਲਾਂਕਿ ਕਿਸਾਨ ਇਸ ਗੱਲ ਨਾਲ ਐਗਰੀ ਨਹੀਂ ਕਰਦੇ, ਪਰ ਦੂਜੇ ਪਾਸੇ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਸੀ ਏ ਸੀ ਪੀ ਜੋ ਕਮਿਸ਼ਨ ਹੈ for agriculture costs and prices, ਉਸ ਦੇ ਵੱਲੋਂ ਜੋ ਲਾਗਤ ਦੱਸੀ ਗਈ ਹੈ ਉਸ ਦੇ ਮੁਤਾਬਕ ਕਣਕ ਦਾ ਜੋ ਲਾਗਤ ਹੈ ਕਣਕ ਦੇ ਉੱਤੇ ਉਹ ਬਾਰਾਂ ਸੌ ਉਨਤਾਲੀ ਹੈ, MSP ਪੱਚੀ ਸੌ ਪਚਾਸੀ ਹੈ। ਇਸ ਤਰੀਕੇ ਦੇ ਨਾਲ ਕਣਕ ਦਾ ਰੇਟ ਇੱਕ ਸੌ ਨੌਂ ਫੀਸਦ ਕਣਕ ਤੋਂ ਮੁਨਾਫਾ ਮਿਲੇਗਾ। ਛੇ ਫਸਲਾਂ ਦੇ ਵਿੱਚ ਵਾਧਾ ਕੀਤਾ ਗਿਆ। ਛੇ ਫਸਲਾਂ ਦੀ ਜਿਹੜੀ ਘੱਟੋ ਘੱਟ ਮੁੱਲ ਹੈ, ਮਿਨੀਮਮ ਸਪੋਰਟ ਪ੍ਰਾਈਸ ਹੈ, MSP ਹੈ, ਉਸ ਦੇ ਵਿੱਚ ਵਾਧਾ ਕੀਤਾ ਗਿਆ ਹੈ। ਜਿਸ ਦੇ ਵਿੱਚ ਜੇਕਰ ਬਾਕੀ ਫਸਲਾਂ ਦੀ ਗੱਲ ਕੀਤੀ ਜਾਵੇ ਜਿਨ੍ਹਾਂ ਦੇ ਰੇਟ ਵਧੇ ਨੇ, ਉਹਨਾਂ ਦੇ ਵਿੱਚ ਕਣਕ ਦੇ ਨਾਲ ਨਾਲ ਜੌਂ, ਸਰੋਂ, ਦਾਲਾਂ, ਸੂਰਜਮੁਖੀ ਦੇ ਭਾਅ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ। ਸਰੋਂ ਦੀ ਲਾਗਤ ਬੱਤੀ ਸੌ ਦਸ ਰੁਪਏ ਤੈਅ ਕੀਤੀ ਗਈ ਹੈ ਤੇ MSP ਬਾਹਠ ਸੌ ਰੁਪਏ। ਇਸੇ ਤਰ੍ਹਾਂ ਸਰੋਂ ਤੇ ਕਿਸਾਨਾਂ ਨੂੰ ਤਰਾਨਵੇਂ ਫੀਸਦ ਦਾ ਮੁਨਾਫਾ ਹੋਏਗਾ। ਜੌਂ ਦੀ ਨਵੀਂ MSP ਇੱਕੀ ਸੌ ਪੰਜਾਹ ਰੁਪਏ ਪ੍ਰਤੀ ਕੁਇੰਟਲ ਅਤੇ ਜੌਂ ਦੀ ਲਾਗਤ ਤੇਰਾਂ ਸੌ ਇਕਾਹਠ ਰੁਪਏ ਦੱਸੀ ਗਈ ਹੈ। MSP ਇੱਕੀ ਸੌ ਪੰਜਾਹ ਰੁਪਏ ਤੈਅ ਕੀਤੀ ਗਈ ਹੈ ਤੇ ਇਸ ਦੇ ਨਾਲ ਕਿਸਾਨ ਨੂੰ ਅਠਵੰਜਾ ਫੀਸਦ ਦਾ ਮੁਨਾਫਾ ਹੋਵੇਗਾ। ਛੋਲਿਆਂ ਦੀ ਲਾਗਤ ਛੱਤੀ ਸੌ ਨੜਿਨਵੇਂ ਰੁਪਏ ਦੱਸੀ ਗਈ ਹੈ, MSP ਅਠਵੰਜਾ ਸੌ ਪਝੱਤਰ, ਬਾਹਠ ਫੀਸਦ ਦਾ ਕਿਸਾਨ ਨੂੰ ਮੁਨਾਫਾ। ਮਸਰ ਦੀ ਲਾਗਤ ਸੈਂਤੀ ਸੌ ਪੰਜ, MSP ਸੱਤ ਹਜ਼ਾਰ, ਉਣਾਨਵੇਂ ਫੀਸਦ ਦਾ ਮੁਨਾਫਾ। ਤਾਂ ਕੇਂਦਰ ਸਰਕਾਰ ਦੇ ਵੱਲੋਂ ਹਾੜੀ ਦੀਆਂ ਫਸਲਾਂ ਤੇ MSP ਵਧਾ ਦਿੱਤੀ ਗਈ ਹੈ। ਕਣਕ, ਜੌਂ, ਸਰੋਂ, ਦਾਲਾਂ, ਸੂਰਜਮੁਖੀ ਦੇ ਭਾਅ ਦੇ ਵਿੱਚ ਵਾਧਾ ਕੀਤਾ ਗਿਆ। ਕਣਕ ਦੇ ਭਾਅ ਦੇ ਵਿੱਚ ਇੱਕ ਸੌ ਸੱਠ ਰੁਪਏ ਪ੍ਰਤੀ ਕੁਇੰਟਲ ਦਾ ਵਾਧਾ ਕੀਤਾ ਗਿਆ। ਕਣਕ ਦਾ ਨਵਾਂ ਰੇਟ ਪੱਚੀ ਸੌ ਪਚਾਸੀ ਰੁਪਏ ਪ੍ਰਤੀ ਕੁਇੰਟਲ ਹੋਏਗਾ। ਛੇ ਦਸ਼ਮਲਵ ਉਣਾਹਠ ਫੀਸਦ ਪਿਛਲੇ ਸਾਲ ਦੇ ਨਾਲੋਂ ਵਾਧਾ ਕੀਤਾ ਗਿਆ। ਦੋ ਹਜ਼ਾਰ ਪੱਚੀ ਛੱਬੀ ਦੇ ਲਈ ਇਹ ਰੇਟ ਵਧਾਇਆ ਗਿਆ। ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਪ੍ਰਤੀ ਕੁਇੰਟਲ ਰੇਟ ਕਣਕ ਦਾ ਚੌਵੀ ਸੌ ਪੱਚੀ ਰੁਪਏ ਸੀ, ਜਿਸ ਨੂੰ ਵਧਾ ਕੇ ਪੱਚੀ ਸੌ ਪਚਾਸੀ ਕਰ ਦਿੱਤਾ ਗਿਆ ਹੈ। ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਦੇ ਵੱਲੋਂ ਇਹ ਸਾਰੀ ਜਾਣਕਾਰੀ ਮੁਹੱਈਆ ਕਰਵਾਈ ਗਈ ਹੈ। ਉਹਨਾਂ ਦੱਸਿਆ ਕਿ ਸੀ ਏ ਸੀ ਪੀ ਦੇ ਮੁਤਾਬਕ ਕਣਕ ਦੀ ਲਾਗਤ ਬਾਰਾਂ ਸੌ ਉਨਤਾਲੀ ਰੁਪਏ ਹੈ ਅਤੇ ਅਸੀਂ ਕਿਸਾਨ ਨੂੰ ਇੱਕ ਸੌ ਨੌਂ ਫੀਸਦ ਦਾ ਮੁਨਾਫਾ ਦੇ ਰਹੇ ਹਾਂ। MSP ਪੱਚੀ ਸੌ ਪਚਾਸੀ ਹੈ।
ਅਤੇ ਸਰੋਂ ਦੀ ਲਾਗਤ ਬੱਤੀ ਸੌ ਦਸ ਰੁਪਏ ਹੈ ਅਤੇ MSP ਬਾਹਠ ਸੌ ਰੁਪਏ ਹੈ। ਇਸ ਦੇ ਨਾਲ ਹੀ ਸਰੋਂ ਤੇ ਵੀ ਕਿਸਾਨਾਂ ਨੂੰ ਤਰਾਨਵੇਂ ਫੀਸਦ ਦਾ ਮੁਨਾਫਾ ਹੋਵੇਗਾ। ਜੌਂ ਤੇ ਵੀ ਮੁਨਾਫਾ ਹੋਣਾ ਹੈ। ਜੌਂ ਦੇ ਵਿੱਚ ਅਠਵੰਜਾ ਫੀਸਦ ਦਾ ਮੁਨਾਫਾ ਹੋਣਾ, ਤੇਰਾਂ ਸੌ ਇਕਾਹਠ ਰੁਪਏ ਦੀ ਲਾਗਤ ਹੈ, MSP ਇੱਕੀ ਸੌ ਪੰਜਾਹ ਹੈ। ਤਾਂ ਬਾਕੀ ਫਸਲਾਂ ਦੇ ਵਿੱਚ ਵੀ ਕਿਸਾਨਾਂ ਦੇ ਲਈ ਮੁਨਾਫੇ ਦੀ ਗੱਲ ਆਖੀ ਗਈ ਹੈ।
रबी सीजन की MSP बढ़ाने से टोटल चौरासी हज़ार दो सौ तिरसठ करोड़ रुपीस हमारे किसान भाइयों के मेहनत के इसमें जाएंगे। आप जानते हैं कि इसका एक प्रॉपर मैकेनिज्म है, C A C P, Commission for Agriculture Cost and Prices, C A C P की रिकमेंडेशन आई और जो रबी सीज़न के छह बड़े क्रॉप्स हैं, wheat, barley, gram, lentil, rapeseed, mustard और सैफ्लावर, इनके सब में जो कमिटमेंट है कॉस्ट से मिनिमम पचास परसेंट अधिक होना, उस कमिटमेंट को ध्यान में रखते हुए ये नए MSP आज अप्रूव हुए हैं। ये सारे नंबर्स जो आपके कॉस्ट और प्राइस के नंबर्स हैं, ये रुपीस पर क्विंटल में है। गेहूं का margin over cost of production, मैं आपको रिक्वेस्ट करूंगा आप ये लास्ट कॉलम का पूरा ध्यान दें, margin over cost of production, ये हमारी कॉस्ट ऑफ प्रोडक्शन है, ये प्राइस है MSP और ये margin over cost of production. तो पचास परसेंट से ज़्यादा मार्जिन होना चाहिए किसी भी क्रॉप में MSP से। तो यहाँ पर अगर आप देखेंगे एक सौ नौ परसेंट, अट्ठावन परसेंट, उनसठ परसेंट, नवासी परसेंट, तिरानवे परसेंट, पचास परसेंट। तो पचास percent margin over the cost of production, ये एक बहुत बड़ा कमिटमेंट है। इस कमिटमेंट को इस MSP की पॉलिसी में कंप्लीटली फुलफिल किया गया है।